ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਾਂ ਬੈੱਡਰੂਮ ਦੇ ਵਿੱਚ ਖੜੇ ਆ, ਜਿਵੇਂ ਕੱਪਬੋੜ ਬਣਾਉਣੇ ਆ ਆਪਾਂ ਵੀ ਇਹਦੇ ਵਿੱਚ ਕਈ ਵਾਰ ਆਪਾਂ ਨੂੰ ਦਿੱਕਤ ਆਉਂਦੀ ਆ, ਆਪਾਂ ਉਹਦੇ ਬਾਰੇ ਗੱਲਬਾਤ ਕਰਾਂਗੇ। ਲੱਕੜ ਵਾਲੇ ਮਿਸਤਰੀ ਨੇ ਕੰਮ ਬਹੁਤ ਵਧੀਆ ਕਰਿਆ ਵਾ। ਤੇ ਸਭ ਤੋਂ ਪਹਿਲਾਂ ਤਾਂ ਹੈਗਾ ਜਿਵੇਂ ਆਪਾਂ ਵੜਦੀ ਸਾਰ ਦਰਵਾਜ਼ਾ, ਵੜਦੀ ਸਾਰ ਕੀ ਹੁੰਦਾ, ਜਿਵੇਂ ਹੁਣ ਆਹ ਦਰਵਾਜ਼ਾ ਇੱਧਰ ਹਨਾ, ਆਹ ਖੁੱਲਦਾ ਇੱਧਰ ਵਿੱਚ, ਇੰਨਾ ਕੁ ਤਾਂ ਹੈਗਾ ਨਹੀਂ। ਕੱਪਬੋੜ ਕੀ ਕਰਦੇ ਆ, ਇਹਦੀ ਸੇਧ ਤੱਕ ਬਣਾ ਲੈਂਦੇ ਆ ਐਂ ਕਰਕੇ। ਇੱਕ ਤਾਂ ਉਹਨੇ ਜਗ੍ਹਾ ਘੱਟ ਜਣੀ ਦੀ, ਠੀਕ ਹੈ ਨਾ, ਇੱਕ ਜਗ੍ਹਾ ਘੱਟ ਜਣੀ ਦੀ, ਇੱਕ ਮਤਲਬ ਹੁਣ ਆਹ ਡਿਜ਼ਾਈਨ ਵਾਸਤੇ ਵੀ ਵਧੀਆ ਲੱਗਦਾ ਬਣਿਆ ਵਾ ਹਨਾ। ਤੁਹਾਨੂੰ ਉਧਰ ਵੀ ਦਿਖਾਊਂਗਾ ਮੈਂ ਉਹਦੇ ਵਿੱਚ ਕੀ ਫਰਕ ਹੈ। ਇਹ ਤਾਂ ਦਰਵਾਜ਼ਾ ਖੁੱਲਦੀ ਸਾਰ ਆ ਗਿਆ। ਕਈ ਵਾਰ ਕੀ ਹੁੰਦਾ, ਕਈ ਵਾਰ ਉਰੇ ਹੁੰਦਾ ਤਾਂ ਉਰੇ ਹੀ ਬਣਾ ਲੈਂਦੇ ਆ, ਕੀ ਹੁੰਦਾ ਕਮਰੇ ਨੂੰ ਹਨੇਰਾ ਟਾਈਪ ਪੈ ਜਾਂਦਾ, ਉਰੇ ਹਨੇਰਾ ਟਾਈਪ ਹੋ ਜਾਂਦਾ। ਜਿਵੇਂ ਉਰੇ ਤੇ ਬਣਾ ਲੈਣਾ ਨਹੀਂ, ਇੰਨੀ ਜਗ੍ਹਾ ਛੱਡ ਕੇ ਜਿਵੇਂ ਕੱਟ ਦਿੱਤੇ ਵੇ ਆ, ਇੱਕਣਾ ਕੱਟ ਬਣਿਆ, ਮੈਂ ਤੁਹਾਨੂੰ ਦੂਏ ਪਾਸੇ ਵੀ ਦਿਖਾਊਂਗਾ। ਇੱਕ ਹੈਗਾ ਐਲ ਸੀ ਡੀ ਦਾ ਪੈਨਲ, ਐਲ ਸੀ ਡੀ ਦਾ ਖੜਾ ਦਰਵਾਜ਼ਾ ਕੁੱਤਾ ਭੌਂਕਦਾ। ਇੱਕ ਹੈਗਾ ਐਲ ਸੀ ਡੀ ਦਾ ਆਹ, ਇਹਨੇ ਬਹੁਤ ਵਧੀਆ ਕਰਿਆ ਹੋਇਆ। ਇਹਦੇ ਵਿੱਚ ਕੀ ਹੁੰਦਾ, ਐਲ ਸੀ ਡੀ ਦਾ ਇਹਨੇ ਕੱਟ ਪੀਸ ਲੱਗਿਆ ਹੋ ਰਿਹਾ, ਇਹ ਤਾਂ ਕਰਕੇ ਲਾਤਾ ਵੀ ਐਲ ਸੀ ਡੀ ਖਬਰਾਂ ਕਦ ਲੱਗਣੀ ਹੈ, ਤਾਂ ਕਰਕੇ ਲਾਤਾ। ਨਹੀਂ ਇਹਦੇ ਵਿੱਚ ਕੀ ਹੁੰਦਾ, ਜਿਹੜਾ ਆਪਾਂ ਐਲ ਸੀ ਡੀ ਹੁੰਦੀ ਆ, ਉਹ ਐਲ ਸੀ ਡੀ ਜਦ ਲੱਗੂਗੀ, ਇਹਦੇ ਵਿੱਚ ਸਟੈਂਡ ਲੱਗ ਗਿਆ ਵਿੱਚ ਇਹਦੇ। ਇੱਕ ਐਲ ਸੀ ਡੀ ਜਿਵੇਂ ਇਹਦੇ ਵਿੱਚ ਲੱਗਦੀ ਆ ਜਾਂ ਸਟੈਂਡ ਲਾਤਾ ਆਪਾਂ ਨੇ ਇਹਦੇ ਵਿੱਚ ਹਨਾ, ਤਾਂ ਐਲ ਸੀ ਡੀ ਕੀ ਹੁੰਦੀ ਆ, ਉਹਦਾ ਜਿਹੜਾ ਪਿਛਲਾ ਹਿੱਸਾ ਸਾਰਾ ਸਿਸਟਮ ਜਿਹੜਾ ਬੜਾ ਹੁੰਦਾ ਆਪਾਂ ਨੇ, ਉਹ ਸਾਰਾ ਵਿੱਚ ਚਲੇ ਜਾਣਾ, ਸਿਰਫ ਸਕਰੀਨ ਸਕਰੀਨ ਰਹਿ ਜਾਣੀ ਉਹਦੀ ਕੱਲੀ, ਐਨ ਐਨ ਫਲੈਟ ਐਨ ਸਕਰੀਨ ਰਹਿ ਜਾਣੀ ਆ। ਵੀ ਕਹਿਣ ਦਾ ਭਾਵ ਹੈ ਐਲ ਈ ਡੀ ਦਾ ਜਿਹੜਾ ਪੂਰਾ ਬਣਿਆ ਹੁੰਦਾ ਪੈਨਲ ਦਾ ਸਿਸਟਮ ਬਣਿਆ ਹੁੰਦਾ, ਉਹ ਸਾਰਾ ਵਿੱਚ ਚਲੇ ਜਾਊਗਾ। ਇੱਕ ਤਾਂ ਇਹ ਚੀਜ਼ ਵਧੀਆ, ਨਹੀਂ ਐਲ ਈ ਡੀ ਮੂਹਰੇ ਨੂੰ ਵੱਧ ਵੀ ਲੱਗਦੀ ਆ, ਸਾਈਡਾਂ ਦੀ ਇੰਨੀ ਇੰਨੀ ਜਗ੍ਹਾ ਰਹਿੰਦੀ ਆ ਹਨਾ। ਵੀ ਹੁਣ ਇਹਦੇ ਵਿੱਚ ਐਨ ਨਾਲ ਮਿਲ ਜਾਣੀ ਐਲ ਈ ਡੀ, ਠੀਕ ਆ, ਵੀ ਵਧੀਆ ਲੱਗਦੀ ਆ ਸਿਸਟਮ। ਤੇ ਇੱਕ ਇਹਨੇ ਮਤਲਬ ਜਿਵੇਂ ਐਂ ਬਣਾਇਆ ਹੋਇਆ ਐਲ ਸੀ ਡੀ ਦਾ ਪੈਨਲ, ਐਂ ਬਣਾਤਾ, ਚਾਹੇ ਛੋਟੀ ਲਾਓ ਚਾਹੇ ਬੜੀ ਲਾਓ। ਕਈ ਵਾਰ ਕੀ ਹੁੰਦਾ ਹੈ, ਕਈ ਵਾਰ ਪੈਨਲ ਐਦਾਂ ਦਾ ਬਣਾਇਆ ਹੁੰਦਾ ਵੀ ਉਹਦੇ ਵਿੱਚ ਸਾਈਜ਼ ਕੱਟ ਦਿੰਦੇ ਆ, ਫਿਰ ਉਹ ਉੱਡੀ ਓ ਲਾਉਣੀ ਪੈਂਦੀ ਆਪਾਂ ਨੂੰ ਹਨਾ। ਇਹਦੇ ਵਿੱਚ ਇਹ ਵੀ ਬੈਨੀਫਿਟ ਹੈ, ਚਾਹੇ ਛੋਟੀ ਲਾਓ ਚਾਹੇ ਬੜੀ ਲਾਓ, ਉਹਦੇ ਵਿੱਚ ਸਾਰੀ ਐਡਜਸਟਮੈਂਟ ਹੁੰਦੀ ਆ, ਠੀਕ ਹੈ। ਆ ਆਹ ਕੰਮ ਵਧੀਆ ਲੱਗਿਆ। ਜਿਵੇਂ ਹੁਣ ਆਹ ਪੁਰਾਣਾ ਬੋਰਡ ਸੀ ਲੱਗਿਆ ਵਾ ਪਹਿਲਾਂ ਮਕਾਨ ਦਾ ਨਾ, ਉਹਦੇ ਥਿੰਬਲਾ ਕੁੱਟ ਕੇ ਅਸੀਂ ਵਧੀਆ ਤਰੀਕੇ ਨਾਲ ਲਾ ਦੇ, ਕਿਉਂਕਿ ਹੁਣ ਤਾਰਾਂ ਸੱਤ ਉਨੱਤੀ ਦੀਆਂ ਤਾਰਾਂ ਪਈਆਂ ਪਹਿਲਾਂ ਪਹਿਲਾਂ ਵਾਲੀਆਂ, ਇਹ ਬਹੁਤ ਹੈਵੀ ਤਾਰਾਂ ਹੁੰਦੀਆਂ, ਠੀਕ ਆ। ਵੀ ਇਹਦੇ ਵਿੱਚ ਕਰਕੇ ਇੱਥੇ ਪਲੇਟ ਲੱਗ ਜੂਗੀ ਤੇ ਇਦਾਂ ਬੰਦ ਹੋ ਜਾਊਗਾ ਸਿਸਟਮ ਵਧੀਆ। ਬਾਕੀ ਪਰਲੇ ਕਮਰੇ 'ਚ ਵੀ ਤੁਹਾਨੂੰ ਦਿਖਾਉਣਾ ਵੀ ਕੀ ਆ। ਇੱਕ ਚੀਜ਼ ਹੋਰ ਆ, ਜਿਵੇਂ ਹੁਣ ਆਹ ਦੇਖੋ ਇੱਥੇ ਆਹ ਸਾਰਾ ਬਣਿਆ ਵਾ ਸਿਸਟਮ ਹਨਾ, ਜਿਵੇਂ ਆਹ ਲਾਈਟਾਂ ਹੋ ਗਈਆਂ ਦੀਆਂ ਦੇਖੋ, ਇਹਦੇ ਵਿੱਚ ਜਿਵੇਂ ਛੋਟੀ ਲਾਈਟ ਕੱਟੀ ਗਈ ਆ, ਇਹਦੇ ਵਿੱਚ ਜਿਵੇਂ ਇੰਚੀ ਡੇਢ ਇੰਚੀ ਮਸੀ ਹੋਣਾ ਇਹਦੇ ਵਿੱਚ, ਡੇਢ ਇੰਚੀ ਦੇ ਵਿੱਚ ਲਾਈਟ ਕੱਟੀ ਗਈ ਆ। ਜਿਹੜੇ ਆਹ ਬੋਰਡ ਪਏ ਆ ਆਹ, ਇਹ ਹਜੇ ਇਹਦਾ ਕੰਮ ਰਹਿੰਦਾ ਉਰੇ, ਇਹ ਹੁਣ ਵਧਮਾ ਆਉਣਾ। ਆਹ ਜਿਹੜਾ ਬੋਰਡ ਹੁੰਦਾ ਇਹ ਸਾਰਾ ਇਹਦੇ ਵਿੱਚ ਹੀ ਆ ਜਾਣਾ, ਠੀਕ ਆ। ਜਿੱਥੇ ਚਾਹੀਦਾ ਹੋਊਗਾ ਬੈੱਡ ਦੇ ਕੋਲ ਉਨੀ ਜਗ੍ਹਾ ਛੱਡ ਕੇ ਇੱਥੇ ਕੱਟਿਆ ਜਾਊਗਾ, ਠੀਕ ਆ। ਇੱਕ ਨੇ ਤੁਹਾਨੂੰ ਮੈਂ ਪਰਲੇ ਪਾਸੇ ਦਿਖਾਉਣਾ, ਜਿਵੇਂ ਹੁਣ ਆਹ ਦੇਖੋ, ਆਹ ਦਰਵਾਜ਼ਾ ਵੜਦੀ ਸਾਰਾ ਦਰਵਾਜ਼ਾ ਹੋ ਗਿਆ, ਦਰਵਾਜ਼ਾ ਇੱਧਰ ਨੂੰ ਖੁੱਲ ਗਿਆ, ਠੀਕ ਆ। ਦਰਵਾਜ਼ਾ ਵੜਦੀ ਸਾਰ ਆਹ ਚੀਜ਼ ਹੋ ਗਈ ਉਰੇ। ਨਹੀਂ ਕੀ ਹੁੰਦਾ ਤਾਂ ਜਿਹੜਾ ਕੱਪ ਬੋਰਡ ਦਾ ਆਪਾਂ ਨੂੰ ਉਰੇ ਤੋਂ ਲੈ ਕੇ ਇਹ ਐਂ ਕਰਕੇ ਐਂ ਸਿੱਧਾ ਆਉਣਾ ਤਾਂ, ਠੀਕ ਆ। ਇਹ ਇੱਥੇ ਤੱਕ ਜਗ੍ਹਾ ਰੁਕ ਜਾਣੀ ਦੀ, ਮੇਰੇ ਪੈਰ ਤੱਕ ਉਰੇ ਇੱਥੇ ਤੱਕ ਐਂ ਜਗ੍ਹਾ ਰੁਕ ਜਾਣੀ ਦੀ, ਉਰੇ ਤੱਕ ਐਂ, ਠੀਕ ਆ, ਐਂ ਬੰਦ ਹੋ ਜਾਣੀ ਦੀ ਜਗ੍ਹਾ। ਹੁਣ ਇਹਦੇ ਨਾਲ ਕੀ ਹੁੰਦਾ, ਕੱਟ ਦੇਣ ਨਾਲ ਨਾਲੇ ਤਾਂ ਚੀਜ਼ ਉਰੇ ਰੱਖੀ ਜਾਂਦੀ ਹੈ ਡੈਕੋਰੇਸ਼ਨ ਵਾਲੀ ਚੀਜ਼, ਤੇ ਨਾਲੇ ਇੱਥੇ ਵਿੱਚ ਜਗ੍ਹਾ ਦਰਵਾਜ਼ੇ ਦੀ ਜਗ੍ਹਾ ਦੇਖੋ ਕਿੰਨੀ ਖੁੱਲ ਗਈ, ਉਹ ਉੱਥੇ ਤੱਕ ਜਗ੍ਹਾ ਖੁੱਲ੍ਹ ਗਈ, ਕੋਈ ਚੀਜ਼ ਅੰਦਰ ਬਾੜਨੀ ਹੈ, ਘੁਮਾਉਣੀ ਹੈ, ਜਿਵੇਂ ਮਰਜ਼ੀ ਤੁਸੀਂ ਘੁਮਾ ਸਕਦੇ ਆ। ਇਹ ਚੀਜ਼ ਬਹੁਤ ਵਧੀਆ। ਨਾਲੇ ਕੱਪਬੋੜ ਥੋੜ੍ਹਾ ਜਿਹਾ ਘੱਟ ਜਾਂਦਾ, ਜਿਵੇਂ ਹੁਣ ਜਿੰਨਾ ਚੌੜਾ ਹੁੰਦਾ, ਜਿਵੇਂ ਜਿੱਡੀ ਆਪਣੀ ਕੰਧ ਹੁੰਦੀ ਆ, ਕੱਪਬੋੜ ਆਪਾਂ ਨੂੰ ਉੱਡਾ ਹੀ ਰੱਖਣਾ ਪੈਂਦਾ। ਇਹ ਇਹ ਵੀ ਬੈਨੀਫਿਟ ਹੋ ਜਾਂਦਾ ਹੁਣ ਇਹਦੇ ਵਿੱਚ ਨਾ।
ਇੱਕ ਮਤਲਬ ਬੰਦ- ਅਹ ਮਿਸਤਰੀ ਦੀ ਇੱਕ ਇਕੱਲੀ ਇਕੱਲੀ ਚੀਜ਼ ਨਾ ਬਹੁਤ ਵਧੀਆ ਬਣਾਈ ਉਹਨੇ, ਮੈਂ ਤੁਹਾਨੂੰ ਦੱਸਦਾ। ਇਧਰ ਡਰੈਸਿੰਗ ਰੂਮ ਹੋ ਗਿਆ ਜਿਵੇਂ, ਉਹ ਚੀਜ਼ ਹੈ ਨਾ, ਉਹ ਚੀਜ਼ ਵੀ ਵਧੀਆ ਬਣਾਈ। ਤੇ ਇੱਕ ਆਹ ਜਿਵੇਂ ਬੈੱਡ ਦੇ ਸਿਸਟਮ ਨੇ, ਆਹ ਚੀਜ਼ਾਂ ਲੱਗੀਆਂ ਵੀਆਂ ਜਿਵੇਂ ਹਨਾ ਬੈੱਡ ਦੀਆਂ, ਇਹਦੇ ਵਿੱਚ ਕੀ ਕਰਿਆ, ਜਿਵੇਂ ਆਹ ਚੀਜ਼ ਹੈ ਨਾ, ਇਹ ਥੱਲੇ ਲਾਈਟ ਲੱਗੀ ਵੀ ਆ, ਇਹ ਥੱਲੇ ਲਾਈਟ ਲੱਗੀ ਵੀ ਆ, ਉਧਰ ਚੱਲਦੀ ਹੋਊਗੀ, ਇੱਕੋ ਇੱਕੋ ਦੋ ਸੁੱਚ ਤੇ ਕਰੀ ਵੀ ਆ। ਆਹ ਤਾਂ ਥੱਲੇ ਕਾਲਾ ਪੇਚ ਲੱਗਦਾ ਕਰਿਆ ਵਾ ਉਰੇ। ਇਹ ਕੀ ਹੁੰਦਾ, ਇਹਨੂੰ ਖੋਲ ਸਕਦੇ ਹੋ ਤੁਸੀਂ। ਇਹਦੇ ਵਿੱਚ ਜਿਵੇਂ ਤਾਰਾਂ ਸਿਸਟਮ ਹੈ, ਉੱਪਰੋਂ ਬੰਦ ਹੋ ਗਿਆ ਜਿਵੇਂ ਹਨਾ, ਇਹ ਖੁੱਲਦਾ ਕਰਿਆ ਵਾ, ਬਹੁਤ ਵਧੀਆ ਕੰਮ ਕਰਿਆ ਵਾ ਬੰਦੇ ਨੇ। ਜਿਵੇਂ ਮਰਜ਼ੀ ਤੁਸੀਂ ਅਹ, ਬਾਅਦ ਚੋਂ ਆਪਣਾ ਕੰਮ ਕਰ ਸਕਦੇ ਆ। ਠੀਕ ਆ, ਪੂਰਾ ਪੂਰਾ ਟਾਈਟ ਕਰਦਾ ਵਾ, ਥੱਲੇ ਪੇਚ ਲਾਤਾ ਉਹਨੇ, ਪੇਚ ਦਿਖਦਾ ਨਹੀਂ ਹੈਗਾ। ਤੇ ਇੱਕ ਨੇ ਆ ਡਰੈਸਿੰਗ ਦਾ, ਡਰੈਸਿੰਗ ਦੇ ਵਿੱਚ ਇੱਕ ਹੋਰ ਹੁੰਦਾ, ਜਿਵੇਂ ਉੱਪਰ ਉੱਪਰ ਆਪਾਂ ਪਲੇਨ ਆਹ ਲਾ ਲੈਂਦੇ ਹਾਂ ਲਾਈਟ ਹਨਾ, ਆ ਪਲੇਨ ਹੋ ਜਾਂਦੀ ਆ ਉੱਪਰਲੇ ਪਾਸੇ, ਇਹਦੇ ਜਗ੍ਹਾ ਨਹੀਂ ਹੈਗੀ, ਤਾਂ ਥੱਲੇ ਆਹ ਲਾਈਟ ਲੱਗ ਜਾਂਦੀ ਆ, ਤਿੰਨ ਵਾਟ ਦੀ ਲਾਈਟ ਆਉਂਦੀ ਆ ਇਹ, ਤਿੰਨ ਵਾਟ ਦੀ ਆਹ ਲਾਈਟ ਲਾਈ ਜਾਂਦੀ, ਸਿੱਧੀ ਲਾਈਟ ਥੱਲੇ ਨੂੰ ਪੈਂਦੀ ਆ। ਜਿਹੜੀ ਆਪਾਂ ਐਂ ਸਾਹਮਣੇ ਟੱਕਰ ਲਾਉਂਦੇ ਆ, ਉਹ ਅੱਖਾਂ 'ਚ ਪਈ ਜਾਂਦੀ ਆ, ਨਾਲੇ ਸ਼ੀਸ਼ੇ ਪਰ ਪਈ ਜਾਂ ਉਹ ਹੋ ਜਾਂਦਾ, ਉਹ ਠੀਕ ਨਹੀਂ ਰਹਿੰਦੀ ਹੈਗੀ। ਆਹ ਨਾਲੇ ਲੱਗੀ ਵੀ ਇਹਦੇ ਵਿੱਚ ਹੁਣ ਪੇਚ ਵਾਲਾ ਸਿਸਟਮ, ਇੱਥੇ ਇੱਕ ਪੇਚ ਲਾ ਕੇ ਕਿਤੇ ਪੇਚ ਲੱਗ ਗਿਆ, ਪਲੇਨ ਲਾਈਟ ਆ ਇਹ, ਇਹਦੀ ਪੂਰੀ ਲਾਈਟ ਆ, ਥੱਲੇ ਨੂੰ ਪਊਗੀ ਵੀ ਸਹੀ ਰਹਿੰਦਾ ਕੰਮ। ਠੀਕ ਹੈ ਜੀ। ਵੀਡੀਓ ਇਦਾਂ ਦੀ ਵੀਡੀਓ ਦੇਖਣ ਵਾਸਤੇ ਸਾਡੇ YouTube channel ਨੂੰ ਜਰੂਰ ਫੋਲੋ ਕਰ ਲਓ, Uppal Mechanical, ਤੇ ਵੀਡੀਓ ਨੂੰ ਵੱਧੋ ਵੱਧ ਸ਼ੇਅਰ ਜਰੂਰ ਕਰਿਓ, ਕਿਸੇ ਵੀਰ ਭਾਈ ਦਾ ਭਲਾ ਹੋ ਜਾਂਦਾ ਨਾ, ਕਿ ਨੌਲੇਜ ਮਿਲ ਜਾਂਦੀ ਆ।